ਡੀਸੀ ਮੈਡਮ ਆਏ ਸੀ, ਸਾਨੂੰ ਆਸ਼ਵਾਸਨ ਦੇ ਕੇ ਗਏ ਸੀ ਵੀ ਵਧੀਆ ਕੰਮ ਚੱਲੂਗਾ ਜੀ। ਅਜੇ ਤੱਕ ਤਾਂ ਕੋਈ ਕੰਮ ਚੱਲਿਆ ਨਹੀਂ ਜੀ। ਅਰੁਣ ਨਾਰੰਗ ਜੀ ਆਏ ਸੀ, ਚੌਧਰੀ ਸਾਹਿਬ ਆਏ ਸੀ, ਸੰਦੀਪ ਜਾਖੜ ਜੀ, ਸਭ ਆ ਕੇ ਇੱਥੇ ਆਪਦੀ ਰਾਜਨੀਤਿਕ ਰੋਟੀਆਂ ਸੇਕ ਕੇ ਜਾਂਦੇ ਜੀ। ਸਾਨੂੰ ਤਾਂ ਲੱਗਿਆ ਨਹੀਂ ਜੀ ਕੋਈ ਬਦਲਾਵ। ਕਹਿੰਦੇ ਬਦਲਾਵ ਆਏਗਾ, ਲੱਖ ਗੱਟਾ ਚੱਕਿਆ ਗਿਆ, ਕੋਈ ਗੱਟਾ ਗੁੱਟਾ ਨਹੀਂ ਚੱਕਿਆ ਗਿਆ ਜੀ। ਡਰਾਈਵਰ ਪੈਸੇ ਨਹੀਂ ਮੰਗਣਗੇ, ਉਵੇਂ ਪੈਸੇ ਲਈ ਜਾਂਦੇ ਹੈ। ਲੇਬਰਾਂ ਡਬਲ ਡਬਲ ਪੈਸੇ ਮੰਗਦੀ ਹੈ ਜੀ। ਸਾਰਾ ਕੁਝ ਆੜ੍ਹਤੀਏ ਦੇ ਉੱਤੇ ਤੇ ਕਿਸਾਨ ਦੇ ਉੱਤੇ ਹੀ ਪੈਣਾ ਜੀ ਜਿਹੜਾ ਖਰਚਾ ਹੈਗਾ ਜੀ। ਸਾਰਾ ਕੁਝ ਉਹ ਉਹੀ ਘੋੜੇ, ਉਹੀ ਮੈਦਾਨ। ਵੇਖ ਲਓ, ਸਾਰੇ ਪਾਸੇ ਡਾਂਗਾਂ ਲੱਗੀਆਂ ਹੋਈਆਂ, ਕਿਤੇ ਢੇਰੀ ਕਰਨ ਦੀ ਥਾਂ ਹੈ ਨਹੀਂ। ਆਹ ਟਰਾਲੀਆਂ ਵੇਖ ਲਓ ਜੀ ਖੜੀਆਂ, ਤਰਪਾਲਾਂ ਦੇ ਦੇ ਕੇ ਖੜੀ ਕਰ ਰੱਖੀਆਂ। ਆਹ ਸਾਹਮਣੇ ਆ ਢੇਰੀਆਂ ਤੇ ਦੇਖ ਲਓ ਤਰਪਾਲਾਂ ਪਈਆਂ।
ਨਹੀਂ, ਬਰਸਾਤ ਬਰਸਾਤ ਹੋ ਰਹੀ ਹੈ, ਕੋਈ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆ ਕੋਈ ਮੰਡੀ ਦੇ ਵਿੱਚ?
ਹਾਂਜੀ,
ਕੋਈ ਪ੍ਰਬੰਧ ਨਹੀਂ ਹੈਗਾ ਜੀ।
ਪ੍ਰਬੰਧ ਜੀ ਆੜ੍ਹਤੀਏ ਦੀ ਤਰਫ ਤੋਂ ਤਾਂ ਪ੍ਰਬੰਧ ਹੈਗੇ ਆ ਜੀ। ਬਾਕੀ ਇਹਨਾਂ ਨੂੰ ਸੋਚਣਾ ਚਾਹੀਦਾ ਏਜੰਸੀ ਵਾਲਿਆਂ ਨੂੰ ਵੀ ਜਲਦੀ ਤੋਂ ਜਲਦੀ ਮਾਲ ਆਪਦਾ ਚੱਕ ਕੇ ਤੇ ਸਟੋਰ ਕਰੇ, ਜੋ ਕਿਸਾਨ ਦਾ ਵੀ ਨੁਕਸਾਨ ਨਾ ਹੋਵੇ, ਸਰਕਾਰ ਦਾ ਵੀ ਨੁਕਸਾਨ ਨਾ ਹੋਵੇ ਤੇ ਅਸੀਂ ਵੀ ਪਰੇਸ਼ਾਨ ਨਾ ਹੋਈਏ ਜੀ, ਕੋਈ ਵੀ ਜ਼ਿਮੀਂਦਾਰ ਪਰੇਸ਼ਾਨ ਨਾ ਹੋਵੇ। ਮਾਰਕੀਟ ਕਮੇਟੀ ਵਾਲੇ ਹੈ, ਉਹਨਾਂ ਨੂੰ ਕਹਿੰਦੇ ਆ, ਉਹ ਵੀ ਸਾਡਾ ਬਹੁਤ ਸਾਥ ਦੇ ਰਹੇ ਜੀ, ਮਗਰ ਇਹ ਏਜੰਸੀ ਵਾਲੇ ਕੁਝ ਨਹੀਂ ਕਰ ਰਹੇ ਜੀ। ਨਾ ਠੇਕੇਦਾਰ ਕੋਈ ਸੁਣਾਈ ਕਰਦਾ, ਨਾ ਕੋਈ ਆੜ੍ਹਤੀਆ ਦਾ ਪ੍ਰਧਾਨ ਅੱਗੇ ਆ ਰਿਹਾ ਜੀ। ਕੋਈ ਕੁਝ ਨਹੀਂ ਹੋ ਰਿਹਾ ਜੀ, ਕੋਈ ਬਦਲਾਵ ਨਹੀਂ ਆਇਆ।